ਚਮਕੌਰ ਵਾਲੀ ਗੜੀ ਨੂੰ, ਵਿੱਚ ਸ਼ਬਦਾਂ ਦੇ ਆਖਾਂ ਉਸ ਘੜੀ ਨੂੰ, ਚਾਲੀ ਸਿੰਘਾਂ ਵੱਲੋਂ ਜੰਗ ਗਈ ਲੜੀ ਨੂੰ। ਸੁਣੋ ਵੀਰਤਾ ਬਹਾਦਰਾਂ ਦੀ ਕੰਨ ਲਾ ਕੇ ਜੀ, ਮਾਰੋ ਝਾਤੀ ਇਤਿਹਾਸ ਵਿੱਚ ਮਨ ਲਾ ਕੇ ਜੀ।
ਪਾਰ ਨਦੀ ਤੋਂ ਨਿਚੋੜੇ ਆ ਕੇ ਕੱਪੜੇ, ਸਿੰਘ ਗਿਣਤੀ ਦੇ ਗੁਰਾਂ ਨਾਲ ਅੱਪੜੇ, ਸਾਰੇ ਨਾਮ ਦੇ ਰੰਗਾਂ ਦੇ ਵਿੱਚ ਰਤੜੇ, ਬਾਜਾਂ ਵਾਲੇ ਦੀ ਕਮਾਂਡ ਹੇਠ ਲੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ।
ਘੇਰਾ ਪਿਆ ਚਮਕੌਰ ਵਾਲੀ ਗੜੀ ਨੂੰ, ਵਿੱਚ ਸ਼ਬਦਾਂ ਦੇ ਆਖਾਂ ਉਸ ਘੜੀ ਨੂੰ, ਚਾਲੀ ਸਿੰਘਾਂ ਵੱਲੋਂ ਜੰਗ ਗਈ ਲੜੀ ਨੂੰ। ਸੁਣੋ ਵੀਰਤਾ ਬਹਾਦਰਾਂ ਦੀ ਕੰਨ ਲਾ ਕੇ ਜੀ, ਮਾਰੋ ਝਾਤੀ ਇਤਿਹਾਸ ਵਿੱਚ ਮਨ ਲਾ ਕੇ ਜੀ।
ਪਾਰ ਨਦੀ ਤੋਂ ਨਿਚੋੜੇ ਆ ਕੇ ਕੱਪੜੇ, ਸਿੰਘ ਗਿਣਤੀ ਦੇ ਗੁਰਾਂ ਨਾਲ ਅੱਪੜੇ, ਸਾਰੇ ਨਾਮ ਦੇ ਰੰਗਾਂ ਦੇ ਵਿੱਚ ਰਤੜੇ, ਬਾਜਾਂ ਵਾਲੇ ਦੀ ਕਮਾਂਡ ਹੇਠ ਲੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ।
ਪੰਜ ਪੰਜ ਜਾਂਦੇ ਰੂਪ ਵਿੱਚ ਜੱਥਿਆਂ, ਤੀਰ ਭਰੇ ਨੇ ਫੁਲਾਦੀ ਵਿੱਚ ਭੱਥਿਆਂ, ਪਵੇ ਸੂਰਜ ਭੁਲੇਖਾ ਵਿੱਚੋਂ ਮੱਥਿਆਂ, ਕਰ ਅੱਲਾ ਅੱਲਾ ਮੁਗਲ ਪਏ ਚੀਕਾਂ ਮਾਰਦੇ, ਵੇਖੋ ਰਣ ਤੱਤੇ ਵਿੱਚ ਜੋਝ ਕਰਤਾਰ ਦੇ।
ਤਾਲ ਤੇ ਗਾਂਦੀ ਤੇ ਹੋਣੀ ਫੇਰ ਨੱਚਦੀ ਜੀ ਨੱਚਦੀ ਜੀ ਨੱਚਦੀ, ਤਾਲ ਤੇ ਗਾਂਦੀ ਤੇ ਹੋਣੀ ਫੇਰ ਨੱਚਦੀ, ਮੌਤ ਨਾਲ ਜੋੜੀ ਸੂਰਮਿਆਂ ਦੀ ਜੱਚਦੀ, ਨਜ਼ਰ ਲੱਗ ਰਹੀ ਕਪੜ ਵਿੱਚ ਦੀ, ਵਾਂਗ ਬਿਜਲੀ ਦੇ ਵੈਰੀਆਂ ਤੇ ਵਰੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ।
ਮਹੀਨਾ ਪੋਹ ਦਾ ਤੇ ਵਗਨ ਹਨੇਰੀਆਂ, ਲਾਉਂਦੇ ਵੱਢ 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 ਲੋਥਾਂ ਦੀਆਂ ਢੇਰੀਆਂ, ਧੌਣਾਂ ਧੜਾਂ ਨਾਲੋਂ ਵੱਖ ਕਰ ਗੇਰੀਆਂ, ਮੱਲੋ ਮੱਲੀ ਮੂੰਹੋਂ ਨਿਕਲੇ ਕਮਾਲ ਹੋ ਗਈ, ਨਾਲ ਲਹੂ ਦੇ ਧਰਤ ਸਾਰੀ ਲਾਲ ਹੋ ਗਈ।
ਵੇਖੋ ਵਰਤੀ ਅਨੋਖੀ ਕਰਾਮਾਤ ਨੂੰ, ਹੋ ਗਈ ਅਗਲੀ ਸਵੇਰ ਟੱਪ ਰਾਤ ਨੂੰ, ਲਾੜੇ ਜਾਂਦੇ ਸਜ ਸਜ ਕੇ ਬਰਾਤ ਨੂੰ, ਜਿਹੜੀ ਹੋ ਨਾ ਸਕੇ ਗੱਲ ਉਹ ਕਰੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ।
ਸ਼ੰਖ ਵੱਜੇ ਤੇ ਨਗਾਰੇ ਚੋਟਾਂ ਲੱਗੀਆਂ, ਸ਼ੰਖ ਵੱਜੇ ਤੇ ਨਗਾਰੇ ਚੋਟਾਂ ਲੱਗੀਆਂ, ਤੱਕ ਫੁਰਤੀ ਨੂੰ ਢਾਣੀਆਂ ਕੀ ਭੱਜੀਆਂ, ਪਾਣੀ ਮੰਗੇ ਨਾ ਜਿਨ੍ਹਾਂ ਦੇ ਤੇਗਾਂ ਵੱਜੀਆਂ, ਵਾਢਾ ਪੈ ਗਿਆ ਮੈਦਾਨ 'ਚ ਕਣਕ ਵਾਂਗਰਾਂ, ਭੱਜੇ ਜਾਂਦੇ ਨੇ ਪਠਾਨ ਮਾਰ ਮਾਰ ਚਾਂਗੜਾਂ।
ਨੂਰ ਬਾਪ ਜਿੰਨਾ ਦਿਸਦਾ ਦਲੇਰ ਦਾ, ਵਿੱਚ ਖੇਤ ਦੇ ਅਜੀਤ ਸਿੰਘ ਸ਼ੇਰ ਦਾ, ਹੋਇਆ ਜ਼ਖਮੀ ਸੂਰਜ ਸਵੇਰ ਦਾ, ਵਰ ਲਾੜੀ ਤਾਈ ਘੋੜੇ ਉੱਤੇ ਚੜੇ ਖਾਲਸਾ, ਸਵਾ ਸਵਾ ਲੱਖ ਮੂਰੇ ਇੱਕ ਅੜੇ ਖ਼ਾਲਸਾ, ਸਵਾ ਸਵਾ ਲੱਖ ਮੂਰੇ ਇੱਕ ਅੜੇ ਖ਼ਾਲਸਾ।
ਪੁੱਤ ਹੋ ਗਿਆ ਸ਼ਹੀਦ ਬਾਪੂ ਗੱਜਿਆ ਜੀ, ਗੱਜਿਆ ਜੀ, ਗੱਜਿਆ। ਪੁੱਤ ਹੋ ਗਿਆ ਸ਼ਹੀਦ ਬਾਪੂ ਗੱਜਿਆ, ਤੱਕ ਗੜੀ ਚੋਂ ਜਕਾਰਾ ਉਹਨਾਂ ਛੱਡਿਆ। ਦੂਜੇ ਪੁੱਤਰ ਨੇ ਪੱਲਾ ਆਣ ਅੱਡਿਆ, ਪਿਤਾ ਸ਼ੁਕਰ ਗੁਜ਼ਾਰ ਆਖਿਆ ਅਕਾਲ ਨੂੰ, ਹੁੰਦਾ ਵੇਖਣਾ ਸ਼ਹੀਦ ਦੂਜੇ ਵੀ ਮੈਂ ਲਾਲ ਨੂੰ।
ਹੱਥੀ ਤੋਰਿਆ ਸੀ ਜੱਗ ਸੀ ਜੁਝਾਰ ਨੂੰ, ਖਿੱਚ ਗਾਤਰੇ ਚੋਂ ਦਿੱਤਾ ਤਲਵਾਰ ਨੂੰ, ਲੈ ਕਰ ਜਿਹੜਾ ਸਿਰ ਉੱਤੋਂ ਭਾਰ ਨੂੰ। ਲਿਖ ਲਿਖ ਬਰਗਾੜੀ ਵਾਲਾ ਪੜੇ ਖ਼ਾਲਸਾ, ਸਵਾ ਸਵਾ ਲੱਖ ਮੂਰੇ ਇੱਕ ਅੜੇ ਖ਼ਾਲਸਾ, ਸਵਾ ਸਵਾ ਲੱਖ ਮੂਰੇ ਇੱਕ ਅੜੇ ਖ਼ਾਲਸਾ।